ਇਹ ਸਾਰੇ ਟਰੈਕਟਰ ਗਰਾਊਂਡ ਦੇ ਵਿੱਚ ਆ ਜਾਓ ਜੀ। ਸਾਈਡਾਂ ਤੇ ਹੋ ਜਾਓ ਬਾਈ, ਇੱਥੇ ਇਕੱਠ ਨਾ ਕਰਿਓ, ਆਪਾਂ ਸਾਈਡਾਂ ਤੇ ਹੋ ਜਾਓ। ਲਓ, ਖੇਡ ਦੇ ਮੈਦਾਨਾਂ ਦੇ ਵਿੱਚ ਗੱਲਾਂ ਵੱਖਰੀਆਂ ਨੇ। ਔਰ ਬੱਲੇ ਬੱਲੇ ਹੋਈ ਹੋਈ ਆ, ਕਮਾਲ ਹੋਈ ਪਈ ਆ। ਪੰਦਰਵਾਂ ਸੋਲ੍ਹਵਾਂ ਟਰੈਕਟਰ ਦੇ ਨੇੜੇ ਪਹੁੰਚ ਗਏ ਆਪਾਂ ਤੇ ਟਾਈਮ ਮੈਨੂੰ ਲੱਗਦਾ ਜਲਦੀ ਨਾਲ ਖਿੱਚਿਆ ਜਾਵੇਗਾ।
ਆਓ ਫਿਰ ਖਿੱਚਿਆ ਜਾਵੇਗਾ ਮੇਰੇ ਵੀਰੋ। ਰਾਜਨ ਪੁੱਜਿਆ ਸਾਡਾ ਵੀਰ ਆ, ਧੰਨਵਾਦ ਹੈ। ਧੁਲੇਠਾ ਫਾਰਮ ਸੱਤ ਪਚਵੰਜਾ, ਚੰਦਰ ਖਾਨਪੁਰ ਲਾਲ ਘੋੜਾ ਤੇ ਨਾਲ ਜੱਸ ਮੰਗਟ ਨੋਵੋ, ਆਈਫੋਨ ਸੋਲਾਂ ਐਕਸ ਪੰਜਾਹ ਉਹਦਾ ਵੀਰ ਹੈ। ਔਰ ਕਹਿੰਦੇ ਬਿਰਕ ਵਰਗੇ ਨੇ ਆਹ ਟਰੈਕਟਰ ਦੇ ਉੱਤੇ ਨਾਮ ਦਰਜ ਹੈ। ਆਹ ਦੇਖੋ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ। ਬਹੁਤ ਵੱਡਾ ਧੰਨਵਾਦ ਹੈ। ਅਮਰਿੰਦਰ ਹੁਣੀ ਪੁੱਜੇ ਹੋਏ ਆ, ਦਿੱਲੀ ਹੁਣੀ ਪੁੱਜੇ ਹੋਏ ਆ, ਧੰਨਵਾਦ ਆ ਸਾਡੇ ਵੀਰਾਂ ਦਾ। ਤੇ ਨਾਲ ਰਮਨਾ ਵੀਰ ਪੁੱਜਿਆ ਹੋਇਆ, ਉਹਦਾ ਵੀਰ ਦਾ ਬਹੁਤ ਵੱਡਾ ਧੰਨਵਾਦ ਹੈ ਸਾਡੇ ਭਰਾ ਨੇ। ਲਓ ਅਰਜਨ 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 ਹੋਈ ਪਈ ਆ ਖੇਡ ਦੇ ਮੈਦਾਨ ਵਿੱਚ। ਆਹ ਦੇਖੋ ਸਾਹਮਣੇ
ਸਾਈਡਾਂ ਤੇ ਹੋ ਜਾਓ ਬਾਈ, ਜਿਹੜਾ ਰੌਲਾ ਆਪਣੀ ਨਾ ਸਟੇਜ ਕੋਲੇ ਜਾ ਕੇ ਆਪਾਂ ਹੈਂਡਲ ਕਰ ਲਓ। ਸਾਰੇ ਸਾਡੇ ਭਰਾ ਨੇ ਗਰਾਊਂਡ ਦੇ ਵਿੱਚ ਥੋੜਾ ਜਿਹਾ ਇਹ ਹੋ ਜਾਂਦਾ ਵੀ ਪਤਾ ਨਹੀਂ ਕਾਹਦਾ ਰੌਲਾ ਪੈਂਦਾ, ਲਾਈਵ ਚੱਲਦਾ। ਸਾਰੇ ਵੀਰ ਨੇ, ਉਹ ਸਾਰੇ ਮੇਰੇ ਮਿੱਤਰ ਹੋ ਤੁਸੀਂ ਪਿਆਰ ਦੇ ਨਾਲ ਇੱਕ ਏਕਤਾ ਬਣਾ ਲਓ ਵੀਰੇ, ਏਦਾਂ ਨਹੀਂ ਕਰੀਦਾ ਹੁੰਦਾ। ਪਲੀਜ਼ ਹੱਥ ਬੰਨ੍ਹ ਕੇ ਬੇਨਤੀ ਆ, ਕੋਈ ਵੀ ਗੱਲਬਾਤ ਆ ਬਹਿ ਕੇ ਵਿਚਾਰੋ। ਪਰ ਦੂਜੇ ਪਾਸੇ ਅਗਲਾ ਟਰੈਕਟਰ ਆ ਜਿਹੜਾ ਇਸ ਵੇਲੇ ਉਹ ਗਰਾਊਂਡ ਵਿੱਚ ਧੁਲੇਠਾ ਫਾਰਮ ਸੱਤ ਸੌ ਇਕਵੰਜਾ, ਪਿੰਦਰ ਖਾਨਪੁਰ ਲਾਲ ਘੋੜਾ, ਪੀਰ ਵਿੱਚ ਜਸਵਾਨ ਬਨੋਵੇ, ਇਹ ਸਾਰੇ ਟਰੈਕਟਰ ਗਰਾਊਂਡ ਦੇ ਵਿੱਚ ਰਹਿਣਗੇ। ਪਲੀਜ਼ ਬੇਨਤੀ ਆ ਬਾਈ, ਕਿਸੇ ਵੀ ਟਰੈਕਟਰ ਨੂੰ ਆਵਾਜ਼ਾਂ ਨਹੀਂ ਮਾਰੀਆਂ ਜਾਣੀਆਂ।
ਧੁਲੇਠਾ ਫਾਰਮ ਸੱਤ ਪਚਵੰਜਾ, ਚੰਦਰ ਖਾਨਪੁਰ, ਜੱਸ ਮੰਗਟ ਨੋਵੋ, ਇਹ ਆ ਜਾਣਗੇ।
ਇਹਦਾ ਟਾਈਮ ਆ ਜੀ ਦੋ ਮਿੰਟ ਛੇ ਸੈਕਿੰਡ ਉਨਾਹਠ ਮਾਈਕਰੋ ਜੀ। ਦੋ ਮਿੰਟ ਛੇ ਸੈਕਿੰਡ ਉਨਾਹਠ ਮਾਈਕਰੋ ਦਾ ਸਮਾਂ ਲੱਗਿਆ। ਅਗਲਾ ਟਰੈਕਟਰ ਧੁਲੇਠਾ ਫੋਰਸ ਵਾਲਿਆਂ ਨੂੰ ਵੀਰੇ ਲਾਸਟ ਕਾਲ ਹੈ, ਉਦੋਂ ਅਗਲਾ
ਉਧਰ ਕਹਿੰਦੇ ਮੁਕਾਬਲਾ ਜਿਹੜਾ ਸ਼ੁਰੂ ਹੋ ਚੁੱਕਿਆ। ਬਲਵੀਰ ਕਹਿੰਦੇ ਪੇੜ ਕਲਾਂ ਵਾਲੇ ਦਾ ਟਰੈਕਟਰਾਂ ਮੇਰੇ ਵੀਰੋ। ਆਹ ਵੇਖੋ ਕਹਿੰਦੇ ਚੱਲਦਾ
ਹੈਲੋ ਹੈਲੋ। ਉਧਰ ਮਾਜਰੀ ਵਾਲੇ ਵੀਰ ਪੁੱਜੇ ਹੋਏ ਨੇ, ਉਹਨਾਂ ਦੇ ਨਾਲ ਹੀ ਕਰਾਂ ਤੇ ਉਹ ਟੇਲਾ ਵਾਲੇ ਵੀਰ ਵੱਡਾ ਮਾਣ ਕਰਦੇ ਨੇ, ਟੇਲਾ ਵਾਲੇ ਵੀਰ ਉਹ ਤਕੜਾ ਮਾਣ ਕਰਦੇ ਆ। ਪਰ ਦੂਜੇ ਪਾਸੇ ਔਰ ਸਾਹਮਣੇ ਜੱਗਿਆ ਕਿਹੜਾ ਟਰੈਕਟਰ ਆ ਰਿਹਾ?
ਆਹ ਟਰੈਕਟਰ ਆ ਰਿਹਾ ਟੋਲੀ ਤੇ
ਟਾਈਮ ਤੇ ਹੋਇਆ।
ਆਹ ਕੈਨੀ ਆਉਂਦਾ, ਆਹ ਕੈਨੀ ਆਉਂਦਾ, ਆਹ ਬਣਾਉਂਦਾ ਧਾਰ ਰੋੜਾ। ਆਹ ਵੇਖੋ ਸਾਹਮਣੇ, ਆਹ ਮੁੰਡਾ ਕਹਿੰਦੇ ਹਵਾ ਨੂੰ ਕੱਢ ਦੇਣ ਵਾਲੀਆਂ ਗੱਲਾਂ ਐਨ ਕਹਿੰਦੇ ਮੇਰੇ ਵੀਰੋ ਵੇਖਾਂਗੇ ਸਾਹਮਣੇ। ਆਹ ਹਵਾ ਹਵਾ ਆਈ, ਹਵਾ ਹਵਾ ਆਈ, ਹਵਾ ਹਵਾ ਆਈ। ਆਹ ਵੇਖੋ ਸਾਹਮਣੇ ਗੱਲਾਂ ਹੋ ਗਈਆਂ ਨੇ ਕਿ ਕੀ ਦੇਖੋ ਫੇਰ ਮੁੰਡਾ ਐਨ ਕਹਿੰਦੇ ਆਹ ਜਹਾਜ਼ ਬਣਾਉਂਦਾ ਮੁੰਡਾ, ਪੱਟ ਪੱਟ ਕੇ ਤੋੜ ਲਾਉਂਦਾ ਬਣਾਉਂਦਾ ਹੁਕੜਾ। ਉਹ ਬੱਲੇ, ਉਹ ਸ਼ਾਵਾ, ਆ ਵੇਖੋ ਧੂਆ ਧਾਰ ਮੇਰੇ ਵੀਰੇ, ਖਿੱਚ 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 ਚੈਨੀਆ, ਮੰਜ਼ਲ ਲੱਗੀ ਆ, ਆ ਮੰਜ਼ਲ ਲੱਗੀ ਆ ਕੈਨੀ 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 ਮੇਰੇ ਵੀਰੇ। ਦੇਖਦੇ ਖੇਡ ਦੇ ਮੈਦਾਨ ਦੇ ਵਿੱਚ ਕਮਾਲ ਹੋਈ ਪਈ ਹੈ, ਕਮਾਲ ਹੋਈ ਪਈ ਹੈ। ਆਹ ਵੇਖਦੇ ਆ, ਦਿੰਦੇ ਆ ਦਿੰਦੇ ਆ, ਔਰ ਚੈਨੀ ਆਉਂਦਾ, ਖਿੱਚ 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 ਖਿੱਚੋ ਮੁੰਡਿਆ, ਖਿੱਚਣਾ ਪੈਣਾ, ਖਿੱਚ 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 ਏ ਅੱਪ।
ਇੱਕ ਤਾਂ ਤੁਸੀਂ ਰਹੋਗੇ
ਇਹਦਾ ਸਮਾਂ ਜੀ, ਇਹਦਾ ਸਮਾਂ ਦੋ ਮਿੰਟ ਪੰਜ ਸੈਕਿੰਡ ਚਾਲੀ ਮਾਈਕਰੋ।
ਜੱਸੇ, ਆਓ ਜੀ। ਕਰੋ ਜੀ ਗੱਲ।
ਅਗਲਾ ਟਰੈਕਟਰ ਕਿਹੜਾ ਜੀ?
ਸਾਹਮਣੇ ਮੇਰੇ ਵੀਰੋ, ਸਾਹਮਣੇ ਦੇਖੀਏ ਨਜ਼ਾਰਾ। ਕਹਿੰਦੇ ਆਹ ਦੇਖੋ ਸਰਕਾਰ ਪੂਰੀ ਨੌਕਰੀ ਖੇਡੇ, ਇਹ ਅਗਲਾ ਕਿਹੜਾ, ਉਹ ਵੀ ਤਿਆਰੀ ਰੱਖੇ ਮੇਰੇ ਵੀਰੋ, ਇਹ ਅਗਲਾ ਵੀ ਕਿਹੜਾ।
ਗੋਲੀ ਕਰਤਾਰ ਗੁਰਦੇਸ਼ ਸਰਕਾਰ ਦੇ ਔਰ ਪੂਰੀ ਰੋਟੀ ਦੇ ਦੋਸਤੋ ਕਮਾਲ ਦੇ ਉੱਪਰ ਛੱਬੀ ਨੰਬਰ ਦਾ ਜੋੜ ਬੂਟਾ ਰੂਬੀ ਮਾਣ ਕਰਦੇ ਆ ਮੁੰਡੇ ਦੀ ਖੇਡ ਦੇ ਉੱਤੇ ਮੇਰੇ ਵੀਰੋ। ਇਹ ਕੈਨੀ ਗੋਸੜਾ, ਇਹ ਕੈਨੀ ਗੋਸੜਾ ਮੇਰੇ ਵੀਰੋ, ਆ ਬੱਲੇ ਬੱਲੇ ਕਰਵਾਉਂਦਾ ਹੋਇਆ ਖੇਡ ਮੈਦਾਨ ਦੇ ਵਿੱਚ। ਆ ਬੱਲੇ
ਓ ਸਾਰਾ,
ਬੱਲੇ ਬੱਲੇ,
ਓਏ ਸਾਰਾ ਸਾਰਾ,
ਓ ਬੱਲੇ ਬੱਲੇ,
ਓਏ ਹੋ ਗਈ ਕਮਾਲ।
ਓ ਵੀ ਟਰੈਕਟਰ ਚੱਲੀ ਜਾਂਦੇ ਆ, ਨਰਵੇ ਵੀ ਖੋਖਾ ਵੀ ਟਰੈਕਟਰ ਭੱਜੀ ਜਾਂਦੇ ਆ, ਸਮਾਂ ਨਹੀਂ ਲੱਗਦਾ। ਐਦਾਂ ਮੇਲਾ ਚੱਲਣਾ ਚਾਹੀਦਾ, ਐਦਾਂ ਮੇਲਾ ਚੱਲਣਾ ਚਾਹੀਦਾ। ਆ ਬੱਲੇ ਬੱਲੇ, ਏ ਏ ਆਪੇ।
ਬੱਬੂ ਸਰਪੰਚ ਹਰਮਨ ਗਰੇਵਾਲ ਤੇ ਬਿੰਦੂ ਸਰਪੰਚ ਸਾਹਿਬ ਸਾਡੇ ਵੀਰ ਵਿਸ਼ੇਸ਼ ਤੌਰ ਤੇ ਪੁੱਜੇ ਨੇ, ਧੰਨਵਾਦ ਕਰਦੇ ਇਹਨਾਂ ਵੀਰਾਂ ਦਾ।
ਇਹਦਾ ਟਾਈਮ ਆ ਜੀ ਇੱਕ ਮਿੰਟ ਬਵੰਜਾ ਸੈਕਿੰਡ ਸਤਾਨਵੇਂ ਮਿੱਤਰੋ।
ਇੱਕ ਬਵੰਜਾ ਸਤਾਨਵੇਂ ਦਾ ਸਮਾਂ ਲੱਗਿਆ। ਗਰਾਊਂਡ ਕਲੀਅਰ ਕਰਦਾ ਜੀ, ਜਿਹੜੇ ਟਰੈਕਟਰ ਦੌੜ ਗਏ ਉਹ ਬਾਹਰੇ ਚਲੇ ਜਾਓ, ਜਿਹੜੇ ਵੀਰਾਂ ਦਾ ਕੰਮ ਨਹੀਂ ਉਹ ਵੀ ਵੀਰ ਬਣ ਕੇ ਬਾਹਰੇ ਖੜ ਕੇ ਮੈਚ ਦੇਖੋ।
ਕੱਲ ਕੱਲ ਤਾਂ ਫੋਰਮੈਨ ਆਇਆ, ਉਹਦਾ ਵੀ ਧੰਨਵਾਦ ਆ। ਗਰੇਵਾਲ ਬ੍ਰਦਰ।
ਸਾਰੇ ਟਰੈਕਟਰ ਨੇ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ ਮੇਰੇ ਵੀਰੋ, ਗਰਾਊਂਡ ਦੇ ਵਿੱਚ ਆ ਜਾਓ।
ਆਓ ਮੰਨਾ ਮੇਰੇ ਵੀਰੋ, ਮੰਨਾ ਅੱਖ ਦੇ ਵਿੱਚ ਨੌਜਵਾਨ ਨੂੰ ਤੇ ਫੋਰਸ ਦੇ ਅੰਦਰ ਹੇਠ ਦੌੜਦਾ ਮੇਰੇ ਵੀਰੋ।
ਧਰੇਤਾ ਫੋਰਸ ਦੇ ਬੈਨਰ ਹੇਠ ਖੇਡਦਾ ਮੇਰੇ ਮਿੱਤਰੋ। ਇਹ ਕਹਿੰਦੇ ਹਰਮਾਲੀਪੁਰ ਵਾਲੇ ਯਾਰ ਦੇ ਬੱਚੇ ਆ, ਹਰਮਾਲੀਪੁਰ ਵਾਲੇ ਯਾਰਾਂ ਨੂੰ ਜੱਫੀ ਬੜਾ ਪਿਆਰ ਹੈ ਹਰ ਇੱਕ ਬੰਦੇ ਨੂੰ ਇਹ ਕਹਿੰਦੇ ਕਹਿੰਦਾ।
ਆ ਦੇਖੋ ਮੇਰੇ ਆ ਮੁੰਡਾ ਆਉਂਦਾ ਮੇਰੇ ਵੀਰੋ, ਮੁੰਨਾ ਵੇਖੋ ਫੇਰ ਮਾਰ ਨੇ ਇਹ ਕਿਤੇ ਕਰਦਾ ਹੋਇਆ ਕਮਾਲ, ਇਹ ਕਮਾਲ ਹੋਈ ਜਾਂਦੀ ਆ। ਮੰਨਾ ਮੰਨਾ ਮੰਨਾ, ਉਹ ਮੰਨਾ ਮੰਨਾ, ਤੈਨੂੰ ਤਾਂ ਮੰਨਾ ਜੇ ਮੈਟ ਬਣਾਵੇ, ਜੇ ਤਾਂ ਮੈਟ ਬਣਾਵੇ। ਆਹ ਵੇਖੋ ਖੇਡ ਮੈਦਾਨ ਦੇ ਵਿੱਚ ਬੱਲੇ ਬੱਲੇ ਹੋਈ ਪਈ ਆ, ਕਮਾਲ ਕਮਾਲ ਕਮਾਲ। ਆਹ ਬੱਲੇ ਬੱਲੇ। ਆਹ ਕਹਿੰਦੇ ਦੁਆਬੇ ਦੇ ਵਿੱਚ ਇਹ ਕਹਿੰਦੇ ਫਾਰਵਰਡ ਤੋਂ ਬਾਅਦ ਜੇ ਗੱਲ ਕਰੀਏ ਤਾਂ ਕਹਿੰਦੇ ਫਾਰਮ ਟਰੈਕ ਦੀ ਗੱਲ ਹੁੰਦੀ ਆ ਮੇਰੇ ਵੀਰੋ। ਆਹ ਫਾਰਮ ਟਰੈਕ ਲਈ ਆਉਂਦਾ ਐ ਮੇਰੇ ਵੀਰੋ, ਫਾਰਮ ਟਰੈਕ ਦੀਆਂ ਗੱਲਾਂ ਹੋ ਗਈਆਂ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ।
ਆਓ ਕਹਿੰਦੇ ਮੁੰਡਾ ਕਹਿੰਦੇ ਜਲੰਧਰ ਤੋਂ ਆਇਆ, ਆਓ ਕਿਸੇ ਗੱਲ ਤੋਂ ਆਇਆ, ਆਓ ਕਿਸੇ ਗੱਲ ਤੋਂ ਹੀ ਆਇਆ। ਬੱਲੇ ਬੱਲੇ, ਬਾਲ ਅਟੈਕ ਆ ਗਿਆ ਏ ਅੱਪ।
ਉਹ ਨੱਚਦੀ ਟੱਪਦੀ ਫਿਰਦੀ ਆ ਟਰਾਲੀ, ਨੱਚਦੀ ਟੱਪਦੀ ਫਿਰਦੀ ਆ। ਫੋਨ ਤੇ ਲਾਈਨ ਕਰ ਲਓ ਥੋੜੀ ਜਿਹੀ, ਟਾਇਰ ਭੱਜਿਆ ਕਰਾ ਦਿਓ। ਇਹਦਾ ਟਾਈਮ ਆ ਜੀ ਇੱਕ ਮਿੰਟ ਛਪੰਜਾ ਸੈਕਿੰਡ ਬਹੱਤਰ ਮਾਈਕਰੋ ਜੀ, ਇੱਕ ਮਿੰਟ। ਮਾਜਰੀ ਵਾਲੇ ਵੀਰ।
ਟਰੈਕਟਰ ਦੀ ਲਾਲ ਲਾਲ ਘੋੜਾ ਆਉਂਦਾ ਮੇਰੇ ਵੀਰੋ, ਲਾਲ ਘੋੜਾ, ਲਾਲ ਪੂਰਾ ਪਿੰਦਰ ਆਉਂਦਾ, ਲਾਲ ਘੋੜਾ ਲੈ ਕੇ ਵੀਰੋ। ਵੇਖਦੇ ਸਾਹਮਣੇ ਤਾਂ ਵੀਰ ਦਾ ਪਿਆਰ ਹੈ ਤੇ ਖੱਬੇ ਵਾਲੇ ਦੇ ਨਾਲ ਇਸ ਵੀਰ ਦਾ ਖੇਡ ਦੇ ਮੈਦਾਨ ਵਿੱਚ ਐਨ ਕਦੇ ਕਮਾਲ ਹੋਈ ਪਈ ਹੈ। ਸੋਹਣੇ ਖੱਬੇ ਨਾਲ ਖੁਰਦ ਦੇ ਮੁੰਡੇ, ਇਧਰ ਦੇ ਮੁੰਡੇ ਸ਼ਰਤ ਲਗਾਉਂਦੇ ਨੇ, ਨਸਲਾਂ ਦਾ ਹੱਡੀ ਕਮਾਈ ਖੇਡਾਂ ਉੱਤੇ ਲਾਉਂਦੇ ਨੇ। ਐਨ ਖੇਡੇ ਦੇ ਕਹਿੰਦੇ ਕਹਿੰਦੇ ਆਹ ਖੇਡ ਮੇਲਾ ਵੇਖੋ ਮੇਰੇ ਮਿੱਤਰੋ, ਗੱਲਾਂ ਵੱਖਰੀਆਂ ਔਰ ਗੱਲਾਂ ਕਹਿੰਦੇ ਟਿਕਾਣੇ ਲੱਗੀਆਂ ਹੋਈਆਂ ਨੇ ਕਿ ਜੋਈ ਗੱਭਰੂਆ ਐਨ ਕਮਾਲ ਹੋਈ ਪਈ ਆ, ਕਮਾਲ ਹੋਈ ਪਈ ਆ,
ਔਰ ਕਮਾਲ ਹੋਈ ਪਈ ਆ ਮੇਰੇ ਵੀਰੋ।
ਆਹ ਦੇਖੋ ਸਾਹਮਣੇ, ਐਨ ਕਹਿੰਦੇ ਕਮਾਲ ਹੋਈ ਪਈ ਆ ਮੇਰੇ ਵੀਰੋ। ਐਨ ਕਹਿੰਦੇ ਸੁਲਤਾਨ ਦਾ ਆਹ ਇਹਦਾ ਧਾਰਵਾ ਹੈ ਕਬੂਤਰਬਾਜ਼ੀ ਦੇ ਵਿੱਚ ਨਾਮ ਸੁਲਤਾਨ ਦਾ। ਐਨ ਕਹਿੰਦੇ ਦੇਖੋ ਫੇਰ ਆਹ ਆਉਂਦਾ ਕਹਿੰਦੇ ਪਿੰਦਰ ਲਾਲ ਘੋੜਾ ਕਹਿੰਦੇ ਪਿੰਦਰ ਲਈ ਆਉਂਦਾ ਮੇਰੇ ਵੀਰੋ, ਲਾਲ ਪੁਰੀਆ ਆਹ ਪਿੰਦਰ ਆਉਂਦਾ ਮੇਰੇ ਵੀਰੋ, ਉਹ ਪਿੰਦਰ ਆਉਂਦਾ, ਬੱਲੇ ਬੱਲੇ ਬੱਲੇ, ਉਹ ਬੱਲੇ ਬੱਲੇ ਬੱਲੇ। ਏ ਆਹ ਵੇਖੋ ਸਾਹਮਣੇ, ਖਿੱਚੋ ਪਿੰਦਰਾ ਖਿੱਚ ਖਿੱਚ ਖਿੱਚ, ਆ ਕੈਨੇਡੀਅਨ ਬੋਏ ਆ, ਆ ਕੈਨੇਡੀਅਨ ਬੋਏ ਆ। ਆਹ ਵੇਖੋ ਸਾਹਮਣੇ, ਏ ਬੱਲੇ ਅੱਪ।
ਜਲਦੀ ਨੇੜੇ ਆ ਕੇ।
ਹਾਏ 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 ਹਾਏ, ਪਿੰਦਰ ਖੁਸ਼ ਆ।
ਪਿੰਦਰ ਹੱਸ ਕਿਉਂ ਰਿਹਾ?
ਦੋ ਬਾਰਾਂ ਚਾਲੀ ਦਾ ਟਾਈਮ ਆ ਜੀ।
ਦੋ ਬਾਰਾਂ ਚਾਲੀ ਦਾ ਟਾਈਮ ਆ, ਇੱਥੋਂ ਨਜ਼ਰ ਤਾਂ ਨਹੀਂ ਆਉਣਾ, ਪਰ ਇੱਕ ਵਾਰੀ ਦੱਸੇ ਵੀ ਏਦਾਂ ਦਾ ਸਮਾਂ ਇਹ ਕੀ ਸੰਕੇਤ ਦੇ ਰਿਹਾ ਵੀ ਆਪਾਂ
ਮੈਂ ਕਹਿੰਦਾ ਗਿਆਰਾਂ ਸੌ ਦੇਵਾਂਗੇ ਜੇ ਪਹਿਲੇ ਤਿੰਨਾਂ ਦੇ ਵਿੱਚ ਆਵੇਗਾ। ਫਿਰ ਕਬਰਾਂ ਨੰਗਲਾਂ ਵਾਲੇ ਮਾਣ ਕਰਦੇ ਆ, ਕਹਿੰਦੇ ਆਹ ਟਰੈਕਟਰ ਦੇ ਉੱਤੇ ਮੇਰੇ ਵੀਰੋ, ਇਹ ਕਹਿੰਦੇ ਇਕਵੰਜਾ ਸੌ ਸਾਡੇ ਵੱਲੋਂ ਹੋਵੇਗਾ।
ਉਹ ਨੰਗਲਾਂ ਵਾਲੇ ਬਿਰਕ ਬਰਾਦਰ ਹੁਣੀ ਪੁੱਜੇ ਹੋਏ ਨੇ, ਇਹਨਾਂ ਵੀਰਾਂ ਦਾ ਧੰਨਵਾਦ ਆ ਵੀ ਇਹ ਟਰਾਲੀ ਦੇ ਵਿੱਚ ਬਹੁਤੇ ਨਾ ਚੜੋ, ਕੰਮ ਔਖਾ ਹੋ ਜੂ। ਇਹ ਤਾਂ ਫੇਰ ਇੰਨੀ ਭੀੜ ਬਣ ਗਈ, ਜੇ ਥੱਲੇ ਖੜੇ ਸੀ ਤਾਂ ਸਾਰੇ ਥੱਲੇ ਟਰਾਲੀ ਖਾਲੀ ਸੀ, ਹੁਣ ਉੱਤੇ ਚੜ੍ਹ ਗਏ ਟਰਾਲੀ ਦੇ ਵਿੱਚ ਤੇ ਹੁਣ ਟਰਾਲੀ ਭਰਨ ਲੱਗ ਗਈ। ਇਸ ਕਰਕੇ ਵੀ ਮੇਰੇ ਜ਼ਿਆਦਾ ਵੀਰੇ ਜੇ ਭਰਨੀ ਹੈ ਟਰੈਕਟਰ ਪਾ ਲਓ, ਕਿਤੇ ਇਹ ਨਾ ਹੋਵੇ ਵੀ ਆਪਾਂ ਟਰਾਲੀ 'ਚ ਖੜੇ ਖੜੇ ਭਰਨੀ ਤੇ ਅੱਜ ਇਸ ਕਰਕੇ ਬੇਨਤੀ ਹੈ। ਗਰਾਊਂਡ ਦੇ ਵਿੱਚ ਆ ਵੀਰੇ, ਇੱਧਰ ਕਹਿੰਦੇ ਜੱਸਾ ਗਰੇਵਾਲ, ਨਾਲ ਜਗਸੀਰ ਗਰੇਵਾਲ, ਅਮਨ ਗਰੇਵਾਲ, ਸੁਲਤਾਨ ਫੱਲੇ ਵਾਲੀਆ ਤੇ ਕਿੱਟੀ ਉਹ ਢਾਲ ਬਾਜਰੇ ਵਾਲਾ। ਇਹ ਗਰਾਊਂਡ ਤਿਆਰ ਕਰਦੇ ਨੇ ਮੇਰੇ ਮਿੱਤਰੋ, ਇਹ ਗਰਾਊਂਡ ਤਿਆਰ ਕਰਦੇ ਆ। ਪਰ ਦੂਜੇ ਪਾਸੇ ਦੇਖੀਏ, ਆਹ ਕਦੇ ਦੇਖੋ, ਉਹ ਦੇਖੋ ਬਰੋਲਾ ਲਾਉਂਦਾ ਜਾਂਦਾ, ਦੇਖੋ ਗੱਡੀ।
ਆਹ ਸਾਹਮਣੇ ਹੁਣ ਕਹਿ ਦੋ ਵੀ ਹਵਾ ਹਵਾਈ, ਆਹ ਹਵਾ ਹਵਾਈ, ਆਹ ਹਵਾ ਹਵਾਈ, ਤੂਫਾਨ ਰੱਬ ਦਾ। ਆਹ ਦੇਖੋ ਸੁਲਤਾਨ ਸਿਆ, ਨਜ਼ਾਰਾ ਵੱਖਰਾ ਅਮਰਿਆ, ਉਹ ਨਜ਼ਾਰਾ ਵੱਖਰਾ ਜਗਸੀਰ ਹੋਣੀ।
ਟਰੈਕਟਰ ਦੀ ਗੱਡੀ ਦੇਖੋ ਮੇਰੇ ਮਿੱਤਰੋ, ਬੜੀ ਵਧੀਆ ਗੱਡੀ ਦੇ ਵਿੱਚ ਆਇਆ।
ਤੇਲ ਨਾ ਦੇਖੋ, ਤੇਲ ਦੀ ਧਾਰ ਦੇਖੋ, ਤੇਲ ਨਾ ਦੇਖੋ।
ਉਹ ਦੇਖੋ, ਉਹ ਬਾਲੀ ਨਾ ਦੇਖੋ ਤੇਜੀ, ਉਹ ਬਾਲੀ ਨਾ ਦੇਖੋ, ਉਹ ਬਾਲੀ ਸਿੱਧੂ ਦੇਖੋ। ਗੱਲਾਂ ਵੱਖਰੀਆਂ ਨੇ, ਲਾਲਾ ਨੇੜੇ ਨੇੜੇ ਨੇੜੇ। ਕਿੰਨੀ ਵਧੀਆ ਗੱਡੀ ਸੀ। ਲਿਆ ਬਈ, ਲਿਆ ਬਈ, ਖੜ੍ਹ ਜਾ ਖੜ੍ਹ ਜਾ ਭਾਈ ਯਾਰ, ਉੱਧਰ ਦਾ ਕੰਮ
ਦੋ ਮਿੰਟ ਸੋਲਾਂ ਮਿੰਟ,
ਦੋ ਮਿੰਟ ਪੂਰੇ ਸੋਲਾਂ ਮਿੰਟ, ਉਸ ਤੋਂ ਬਾਅਦ ਤਾਂ ਇਹ ਦਸ ਮਿੰਟ ਲਾਣਾ ਪਲੀਜ਼।